ਸਾਥੀਓ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ OBC ਵਰਗ ਦੇ ਵੱਖ-ਵੱਖ ਸੰਗਠਨਾਂ ਦੇ ਮੁਖੀ, ਵੱਖ-ਵੱਖ ਸਭਾਵਾਂ ਦੇ, ਆਰਗੇਨਾਈਜੇਸ਼ਨਾਂ ਦੇ, ਫੈਡਰੇਸ਼ਨਾਂ ਦੇ ਜਿਹੜੇ ਆਗੂ ਆ, ਉਹ ਇਕੱਠੇ ਹੋਏ ਆ। ਅੱਜ ਦਾ ਏਜੰਡਾ ਜਿਹੜਾ ਸੀ ਸਾਡਾ ਗੱਲਬਾਤ ਦਾ, ਉਹ ਇਹ ਸੀ ਭਈ ਲੰਬੇ ਸਮੇਂ ਤੋਂ ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੇ ਭਾਰਤ ਲੈਵਲ ਤੇ ਵੀ OBC ਨੂੰ ਜਿਹੜਾ ਪਛਾੜਿਆ ਹੈਗਾ ਤੇ ਪੰਜਾਬ ਦੇ ਵਿੱਚ ਵੀ ਪਛਾੜਿਆ। ਜਿਉਂ-ਜਿਉਂ ਚੋਣਾਂ ਨਜ਼ਦੀਕ ਆਉਂਦੀਆਂ ਨੇ, ਇਹ OBC ਵਰਗ ਨੂੰ ਤੇ ਯੂਜ਼ ਕਰਦੇ ਨੇ, ਪਰ OBC ਵਰਗ ਦੇ ਜੋ ਬਣਦੇ ਹੱਕ ਨੇ, ਉਹ ਇਹ ਨਹੀਂ ਦੇ ਰਹੇ। ਅੱਜ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਵਾਸਤੇ ਵੱਖ-ਵੱਖ ਸੰਗਠਨਾਂ ਦੇ ਆਗੂਆਂ ਨੂੰ ਇੱਥੇ ਬੁਲਾਇਆ। ਅੱਜ ਅਸੀਂ ਇੱਕ ਮੁੱਦਾ ਇਹ ਰੱਖਿਆ, ਜਿਸ ਤਰ੍ਹਾਂ ਹੁਣ ਚੋਣਾਂ ਜਿਹੜੀਆਂ ਨੇ ਮਿਊਨਿਸਪੈਲਿਟੀ ਕਾਰਪੋਰੇਸ਼ਨ ਦੀਆਂ ਅਨਾਉਂਸ ਹੋਈਆਂ ਨੇ, ਇਹਨਾਂ ਦੇ ਵਿੱਚ ਜਿਹੜੀ ਹੈ OBC ਦੀ ਜੋ ਬਣਦੀ ਭਾਗੀਦਾਰੀ ਹੈ, ਉਹ ਸਾਨੂੰ ਮਿਲੇ।
ਜਿੰਨਾ ਕੋਈ ਮਰਜ਼ੀ ਹੋ ਜਾਵੇ, ਜਦੋਂ ਬੱਚਾ ਮਾਂ ਦੇ ਗਰਭ ਚ ਆ ਜਾਂਦਾ, ਉਹਦੀ ਗਰਭ ਤੈਅ ਹੋ ਜਾਂਦੀ ਹੈ, ਤੇ ਫਿਰ ਬੜੀ ਘੱਟ ਨਾਲ ਹੀ ਜਾਂਦੀ ਹੈ। ਉਸ ਤੋਂ ਬਾਅਦ ਉਹ ਜਿੱਥੇ ਕਹਿੰਦੇ ਕਰਦੇ ਪੂਜਾ ਪਾਜਾ, ਉਹ ਵੀ ਜਾਤਾਂ ਤੋਂ ਕਹਿਣਾ। ਇਸ ਕਰਕੇ ਸਾਨੂੰ ਜਾਤੀ ਨੂੰ ਹਥਿਆਰ ਬਣਾ ਲੈਣਾ ਚਾਹੀਦਾ, ਕਿਉਂਕਿ ਵੋਟਰ ਦਾ ਰਾਜ ਹੈ, ਵੋਟਾਂ ਦਾ। ਪੰਜਾਬ 'ਚ ਅਸੀਂ 45% ਆ, ਉਹ ਵੀ ਭਾਰਤ ਪੱਧਰ ਤੇ 90% ਤੇ ਭਾਈ ਸਾਡਾ ਰਾਜਪਾਲ, ਸ਼ਾਸਨ ਪ੍ਰਸ਼ਾਸਨ ਤੇ ਕੋਈ ਕੁਛ ਨਹੀਂ।
ਜੀ ਕੀ ਫਤਿਹ। ਬਹੁਤ ਚੰਗੀ ਗੱਲ ਹੈ ਇਕੱਠੇ ਹੋ ਕੇ ਬਹਿਣਾ ਤੇ ਆਪਣਿਆਂ ਬਾਰੇ ਤੇ ਆਪਣੇ ਬਾਰੇ ਵੀ ਸੋਚਣਾ। ਜੇ ਅਸੀਂ ਆਪਣਿਆਂ ਬਾਰੇ ਸੋਚਾਂਗੇ ਤੇ ਆਪਣੇ ਬਾਰੇ ਆਪਣੇ ਆਪ ਹੀ ਸੋਚਿਆ ਜਾ ਸਕਦਾ ਹੈ। ਅੱਜ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਆ, ਜਿਹੜੀ ਸਾਡੀ ਪਰਸੈਂਟੇਜ ਆ ਪੰਜਾਬ ਦੇ ਵਿੱਚ ਘੱਟੋ ਘੱਟ 50% ਦੇ ਨੀਅਰ ਅਬਾਊਟ ਆ, ਬਟ ਕਿਤੇ ਗੌਰ ਕਰੀਏ ਤੇ ਸ਼ਾਇਦ 2 ਤੋਂ 3% ਸਾਨੂੰ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ, ਬਾਕੀ ਸਾਰੀ ਹਜਮ ਕੀਤੀ ਜਾ ਰਹੀ ਹੈ। OBC other ਵਿੱਚ ਕੁਝ ਜਾਤੀਆਂ ਆ ਜਾਂਦੀਆਂ ਨੇ। ਇਹ ਜੀ ਗਰੀਬੀ ਤੌਰ ਤੇ, ਪੈਸੇ ਦੇ ਤੌਰ ਤੇ ਫਾਈਨੈਂਸ਼ੀਅਲੀ ਗੁੱਡ ਫਿਟ ਨਹੀਂ ਹੈ, ਇਹਨੂੰ ਅਦਰ ਦੇ ਵਿੱਚ ਲਿਆ ਕੇ ਇਹਨੂੰ ਕਿਵੇਂ ਟਿਕਟ ਦੇਣੀ ਹੈ, ਇਹ ਅੱਜ ਦੀ ਪਿਛਲੀ ਰਿਕਾਰਡ ਆ, ਗੌਰ ਨਾਲ ਤੱਕ ਲਓ। ਇਸ ਗੱਲ ਨੂੰ ਖਤਮ ਕਰਨ ਵਾਸਤੇ ਜਿਹੜੀ ਡਿਮਾਂਡ ਹੈ।
ਉਹ ਬਹੁਤ ਜ਼ਰੂਰੀ ਆ ਕਿ ਅਸੀਂ OBC ਦੀ ਗਿਣਤੀ ਦੇ ਮੁਤਾਬਕ ਸਾਨੂੰ ਰਿਜ਼ਰਵੇਸ਼ਨ ਮਿਲੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕਾਫੀ ਲੰਮੇ ਸੰਘਰਸ਼ ਤੋਂ ਅਖੀਰ ਦੇਸ਼ ਦੀ ਸਿਆਸਤ ਜਿਹੜੀ ਹੈ, ਉਹ ਜਿਸ ਤਰ੍ਹਾਂ ਪਲਟਾ ਖਾ ਰਹੀ ਹੈ ਕਿ ਅੱਜ ਇੰਡੀਆ ਲੈਵਲ ਤੇ OBC ਦੀ ਜਾਤੀ ਜਨਗਣਨਾ ਦਾ ਮੁੱਦਾ ਜਿਹੜਾ ਬੜਾ ਗਰਮਾਇਆ ਹੋਇਆ। ਇਸੇ ਚੀਜ਼ ਦੇ ਮੱਦੇਨਜ਼ਰ ਅਸੀਂ ਵੱਖ-ਵੱਖ ਸਮੇਂ ਤੇ OBC ਭਾਈਚਾਰੇ ਨੂੰ ਆਰਗੇਨਾਈਜ਼ ਔਰ ਜਾਗਰਤ ਕਰਦੇ ਰਹਿੰਦੇ ਹਾਂ ਕਿ ਜਦ ਤੱਕ ਉਹ ਆਪਣੇ ਹੱਕਾਂ ਪ੍ਰਤੀ ਸੜਕਾਂ ਤੇ ਨਹੀਂ ਆਉਂਦੇ, ਓਨਾ ਚਿਰ ਤੱਕ ਉਹਨਾਂ ਨੂੰ ਕੋਈ ਵੀ ਰਾਜਨੀਤਿਕ ਦਲ ਜਿਹੜਾ ਵਾ, ਉਹਨਾਂ ਦਾ ਬਣਦਾ ਹਿੱਸਾ ਜਿਹੜਾ ਉਹ ਨਹੀਂ ਦੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਵੱਲੋਂ ਇਹ ਜਿਹੜੇ ਦੱਬਾ ਕੁਚਲਿਆ ਸਮਾਜ ਸੀ, ਉਹਦੀ ਰਹਿਨੁਮਾਈ ਉਹਨਾਂ ਵੱਲੋਂ ਕੀਤੀ ਗਈ ਹੈ। ਪਹਿਲ ਦੇ ਆਧਾਰ ਤੇ ਉਹਨਾਂ ਨੇ ਮਲਕ ਭਾਗੋ ਦੇ ਘਰ ਨਾ ਜਾ ਕੇ ਭਾਈ ਲਾਲੋ ਜੀ ਦੇ ਘਰ ਜਾ ਕੇ ਬਹੁਤ ਵੱਡਾ ਸੁਨੇਹਾ ਜਿਹੜਾ ਹੈ ਪੂਰੇ ਸਮਾਜ ਨੂੰ ਦਿੱਤਾ ਕਿ ਇਹ ਜਿਹੜੇ ਹਜ਼ਾਰਾਂ ਸਾਲਾਂ ਤੋਂ ਦੱਬੇ ਕੁਚਲੇ ਲੋਕ ਨੇ, ਇਹਨਾਂ ਨੂੰ ਇਹਨਾਂ ਦੇ ਬਣਦੇ ਜਿਹੜੇ ਹੱਕ ਆ, ਉਹ ਦਿੱਤੇ ਜਾਣ। ਸੋ ਇਹ ਲੜਾਈ ਸਾਡੀ ਦਸਾਂ ਗੁਰੂਆਂ ਤੱਕ ਹਥਿਆਰਬੰਦ ਹੋ ਕੇ ਵੀ ਲੜਨੀ ਪਈ। ਹੁਣ ਜਿਹੜਾ ਮਸਲਾ ਆਉਂਦਾ ਜਾਤੀਵਾਦ ਦਾ, ਬਾਰ-ਬਾਰ ਮਸਲਾ ਆਉਂਦਾ, ਜੇ ਸਾਡੇ ਸੰਵਿਧਾਨ ਦੇ ਮੁਤਾਬਕ ਚੱਲੀਏ ਤੇ ਸੰਵਿਧਾਨ ਦੇ ਮੁਤਾਬਕ ਹੀ ਅਸੀਂ ਸਾਰੇ ਚੱਲ ਰਹੇ ਹਾਂ, ਪਰ ਜੇ ਸੰਵਿਧਾਨ ਦੇ ਵਿੱਚ ਕਾਕਾ ਕਲਰਕੰਠ ਉਹਨੇ ਜਿਹੜੀ 1977 ਦੇ ਵਿੱਚ ਆਪਣੀ ਰਿਪੋਰਟ ਦਿੱਤੀ ਸੀ, ਉਹਦੇ ਵਿੱਚ 52% ਤੋਂ ਵੀ ਵੱਧ ਜਿਹੜਾ OBC ਸਮਾਜ ਨੂੰ ਉਹਨੇ ਗਿਣਿਆ ਸੀ। ਬਾਅਦ ਮੰਡਲ ਕਮਿਸ਼ਨ ਰਿਪੋਰਟ ਲਾਗੂ ਹੁੰਦੀ ਆ, ਉਹਦੇ ਵਿੱਚ ਇਹਨਾਂ ਦਾ 27% ਜਿਹੜਾ ਕੋਟਾ ਵਾ, ਉਹ ਇਹਨਾਂ ਨੂੰ ਦਿੱਤਾ ਜਾਂਦਾ। ਅੱਜ ਗੱਲ ਇਸ ਮੁੱਦੇ ਤੇ ਹੋ ਰਹੀ ਆ ਵੀ ਚੋਣਾਂ ਦੇ ਵਿੱਚ ਸਾਡੀਆਂ ਸਿਰਫ 85 ਸੀਟਾਂ ਦੇ ਵਿੱਚੋਂ ਦੋ ਨੇ। ਇਹ ਸਮਾਜ ਨੂੰ ਸੋਚਣਾ ਚਾਹੀਦਾ ਵੀ ਸਾਡੀ ਗਿਣਤੀ ਕਿੰਨੀ ਆ। 52% ਜਿਹੜੀ ਆ, ਸਾਰੇ ਕਹਿੰਦੇ ਨੇ ਵੀ ਗਿਣਤੀ ਹੈ ਆ। ਜੇ 52% ਹੈ ਤੇ ਫਿਰ ਤੇ ਭਾਈ ਤੁਹਾਡੀਆਂ ਸੀਟਾਂ ਜ਼ਿਆਦੀਆਂ ਬਣਦੀਆਂ ਸੀ। ਤੇ ਦੋ ਦਿੱਤੀਆਂ, ਦੋ ਵੀ ਉਹਨਾਂ ਨੂੰ ਮਿਲਣੀਆਂ ਜਿਹੜੇ ਪਾਰਟੀਆਂ ਦੇ ਗੁਲਾਮ ਲੋਕ ਨੇ ਤੇ ਉਹਨਾਂ ਨੇ ਪਾਰਟੀਆਂ ਦੀ ਗੱਲ ਹੀ ਕਰਨੀ। ਹੁਣ ਜਿੱਥੇ ਗੱਲ ਬਾਰ-ਬਾਰ ਆਉਂਦੀ ਆ।
ਮੇਰੇ ਬੜੇ ਪਿਆਰੇ ਵੀਰੋ, ਮੇਰੇ ਸਟੇਟ ਪ੍ਰਧਾਨ ਸਾਹਿਬ ਮੱਲ੍ਹੀ ਸਾਹਿਬ, ਕੁਲਵੰਤ ਸਿੰਘ ਮੱਲ੍ਹੀ ਸਾਹਿਬ, ਮਨਜੀਤ ਸਿੰਘ ਮੰਜਲ ਸਾਹਿਬ, ਸੰਤੋਖ ਸਿੰਘ ਰਾਹੀ ਔਰ ਮੇਰੇ ਹੋਰ ਸੱਗੂ ਸਾਹਿਬ, ਸਬਰ ਸਾਹਿਬ ਔਰ ਮੇਰੇ ਸਾਰੇ ਵੀਰਾਂ ਨੇ ਜੋ ਬੜੀ ਵਧੀਆ ਗੱਲਾਂ ਕੀਤੀਆਂ ਸਮਾਜ ਵਾਸਤੇ, ਤੇ ਬੜੀ ਵਧੀਆ ਗੱਲ ਹੈ, ਸਮਾਜ ਦੀ ਗੱਲ ਕਰਨੀ ਚਾਹੀਦੀ ਹੈ। ਕਰਾਂਗੇ ਤੇ ਅਸੀਂ ਅੱਗੇ ਅਗਾੜੀ ਆਵਾਂਗੇ, ਸਾਡੇ ਬੱਚੇ ਨੌਕਰੀ ਤੇ ਲੱਗਣਗੇ ਜਾਂ ਸਾਡੀ ਗੱਲ ਸੁਣਵਾਈ ਹੋਵੇਗੀ। ਤੇ ਇਹਨਾਂ ਦੇ ਨਾਲ ਤੋਂ ਮੈਂ ਸਹਿਮਤ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੇਰੇ ਨਾਲ ਸਾਰੇ ਵੱਡੇ, ਸਾਰੇ ਸਿਆਣੇ ਬੈਠੇ ਆ। ਮੈਂ ਤੇ ਚਲੋ ਸੁਣਿਆ ਸਾਰਾ ਕੁਝ, ਜੋ ਤੱਕ ਮੈਨੂੰ ਪਤਾ ਲੱਗਾ ਵਾ, ਸਾਡੇ ਸਮਾਜ ਨੂੰ ਇੱਕ ਬੰਦੇ ਆਪਣੇ ਮੇਨ ਲੀਡਰਾਂ ਦੀ ਲੋੜ ਆ, ਜਿਹੜੇ ਬੰਦੇ ਆਗੜੇ ਆ ਕੇ ਸਾਡੇ ਸਮਾਜ ਦਾ ਭਲਾ ਕਰ ਸਕਣ। ਤੇ ਸਾਨੂੰ ਇਹ ਚਾਹੀਦਾ, ਆਪਣੇ ਬੰਦੇ ਜਿਹੜੇ ਵਧੀਆ ਲੀਡਰ ਨੇ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ OBC ਮੋਰਚਾ ਪ੍ਰਧਾਨ ਜਗਜੀਤ ਸਿੰਘ ਰਾਜੂ ਵੇਰਕਾ। ਮੈਂ ਆਪਣੇ OBC ਜਿੰਨੇ ਵੀ OBC ਆਪਣੇ ਵਰਗ ਦੇ ਵਿੱਚ ਆਉਂਦੇ ਆ, ਜਿੰਨੀਆਂ ਵੀ ਬਰਾਦਰੀਆਂ ਆਉਂਦੀਆਂ, ਮੇਰੇ ਖਿਆਲ 'ਚ ਆ ਵੀ 20 ਤੋਂ 25 ਬਰਾਦਰੀਆਂ ਆਪਣੀਆਂ ਆ ਰਹੀਆਂ ਇਹਦੇ ਵਿੱਚ, ਤੇ ਜਿਹੜੀ ਸਾਡੀ ਵੋਟ ਬੈਂਕ ਹੈ ਸਭ ਤੋਂ ਵੱਧ ਆ। ਤੇ ਸਾਨੂੰ ਕਿਸੇ ਵੀ ਜਗ੍ਹਾ ਤੇ ਕੋਈ ਰਾਖਵੀਂ ਸੀਟ, ਕੋਈ MLA ਦੀ, ਕੋਈ MP ਦੀ, ਕੋਈ ਸਰਪੰਚੀ ਦੀ, ਕੋਈ ਕੌਂਸਲਰ ਦੀ ਵੀ ਕੋਈ ਵੀ ਸਾਨੂੰ ਜਿਹੜੀਆਂ ਨੁਮਾਇੰਦਗੀਆਂ ਨਹੀਂ ਦੇ ਰਹੇ, ਹਿੱਸੇਦਾਰੀਆਂ ਨਹੀਂ ਦੇ ਰਹੇ। ਅਸੀਂ ਇਸ ਕਰਕੇ ਅੱਜ ਦੀ ਇਹ ਜਿਹੜੀ ਮੀਟਿੰਗ ਕਰ ਰਹੇ ਆ ਵੀ ਜਿਹੜਾ ਆਉਣ ਵਾਲੀ ਇਲੈਕਸ਼ਨ ਆ ਕੌਂਸਲਰ ਦੀ, ਇਸ ਤੋਂ ਬਾਅਦ ਸਟੈਪ ਬਾਈ ਸਟੈਪ ਜਿਹੜੀ ਵੀ MLA ਦੀ ਆਊਗੀ, MP ਦੀ ਆਊਗੀ, ਅਸੀਂ ਜਿਹੜੇ ਇਕੱਠੇ ਹੋ ਕੇ ਜਿਹੜੀ ਅਸੀਂ ਜੇ ਸਾਨੂੰ ਹਿੱਸੇਦਾਰੀਆਂ ਪਾਰਟੀ ਨੇ ਕਿਸੇ ਨੇ ਨਾ ਚੰਗੀ ਨੇ ਦਿੱਤੀਆਂ ਤੇ ਅਸੀਂ ਜਿਹੜੇ ਆਜ਼ਾਦ ਬੰਦੇ ਖਿਲਾਰਾਂਗੇ ਤੇ ਅਸੀਂ ਪਿੰਡ ਪਿੰਡ ਜਾ ਕੇ, ਮਹੱਲੇ ਮਹੱਲੇ ਜਾ ਕੇ ਆਪਣੀ ਜਿਹੜੀ ਕੌਮ ਆ, ਆਪਣੀ ਬਰਾਦਰੀਆਂ ਵਾ, ਉਹਨਾਂ ਨੂੰ ਜਾਗਰਤ ਕਰਾਂਗੇ। ਮੈਂ ਇਹ ਚਾਹੁੰਦਾ ਕਿ ਤੁਸੀਂ ਸਾਡਾ ਵੱਧ ਤੋਂ ਵੱਧ ਸਾਥ ਦਿਓ। OBC ਮੋਰਚਾ, OBC ਵਾਲਿਆਂ ਨੂੰ ਮੈਂ ਕਹਿੰਦਾ ਕਿ ਸਾਡੇ ਨਾਲ ਜੁੜੋ ਔਰ ਜਿਹੜੀ ਆਉਣ ਅਸੀਂ ਇਹ ਜਿਹੜੀ ਮੰਗ ਕਰਾਂਗੇ, ਜੇ ਸਾਨੂੰ ਟਿਕਟਾਂ ਨਾ ਮਿਲੀਆਂ, ਅਸੀਂ ਜਿਹੜੇ ਆ ਕੁਝ ਨਾ ਕੁਝ ਬੰਦੇ ਜਿਹੜੇ ਅਸੀਂ ਆਪਣੇ ਕੌਂਸਲਰ ਦੀ ਜਿਹੜੀ ਸੀਟਾਂ ਤੇ ਖਿਲਾਰਾਂਗੇ। ਔਰ ਮੈਂ ਇਹ ਚਾਹੁੰਦਾ ਕਿ ਆਪਣਾ ਜਿਹੜਾ ਇਕੱਠ ਵੱਡਾ ਕਰੀਏ, ਜਿਹੜੀ ਵੀ ਆਪਾਂ ਰੈਲੀ ਕਰਦੇ ਆ ਜਾਂ ਸੁਨੇਹਾ ਦੇਵਾਂਗੇ ਪਿੰਡ ਪਿੰਡ, ਮਹੱਲੇ ਮਹੱਲੇ, ਜੇ ਕਿਤੇ ਸਾਨੂੰ ਰੈਲੀ ਕਰਨ ਦੀ ਲੋੜ ਪੈਂਦੀ ਹੈ ਤੇ ਵੱਧ ਤੋਂ ਵੱਧ ਜਿਹੜਾ ਉਹ ਸਾਡਾ ਸਾਥ ਦਿਓ। ਇੱਥੋਂ ਤੱਕ ਹੈ ਕਿ ਨਾ ਸਾਡਾ ਰਾਖਵਾਂ ਸਰਪੰਚ ਹੈ ਕੋਈ, ਨਾ ਅੱਜ ਤੱਕ ਕੋਈ ਵੀ ਪਿੰਡ 'ਚ ਪੰਜਾਬ ਦੇ ਚੱਲ ਜਾਓ, ਇੱਕ ਵੀ ਜਿਹੜਾ ਸਾਡਾ ਲੰਬੜਦਾਰ ਨਹੀਂ ਹੈਗਾ। ਕੋਈ ਵੀ ਲੰਬੜਦਾਰ ਦੀ ਗਿਣਤੀ ਕਰ ਲਓ, ਇੱਕ ਲੰਬੜਦਾਰ ਨਹੀਂ ਹੈਗਾ। ਬਾਕੀ ਸਾਰੇ ਵਰਗਾਂ 'ਚ ਹੈਗੇ ਆ। ਸੋ ਇਸ ਕਰਕੇ ਜਾਗੋ, ਮੈਂ ਕਹਿੰਦਾ ਕਿ ਜਾਗੋ ਤੇ ਜੇ ਅੱਗੇ ਹੋ ਕੇ, ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਵੀ ਸਾਰੇ ਜਣੇ ਅੱਗੇ ਹੋ ਤੇ ਵੱਧ ਤੋਂ ਵੱਧ ਸਾਡਾ ਜਿਹੜਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿੱਦਾਂ ਤੁਹਾਨੂੰ ਪਤਾ ਵੀ ਅੱਜ ਤੱਕ 70 ਸਾਲ ਤੋਂ ਸਾਨੂੰ ਕਿਸੇ ਪਾਰਟੀ ਨੇ ਵੀ ਸਾਨੂੰ ਹੱਕ ਨਹੀਂ ਦਿੱਤਾ ਤੇ ਨਾ ਹੀ ਲੱਗਦਾ ਸਾਨੂੰ ਗਾਂਹ ਦੇਣਾ ਹੈ। ਹਾਂਜੀ, ਆਮ ਆਦਮੀ ਪਾਰਟੀ ਤੋਂ ਸਾਨੂੰ ਉਮੀਦ ਸੀ ਤੇ ਹੁਣ ਜੇ ਉਹ ਸਾਨੂੰ ਦੇਣਗੇ ਸੀਟਾਂ ਤੇ ਅਸੀਂ ਉਹਨਾਂ ਦਾ ਫੁੱਲ ਕੇ ਹਮਾਇਤ ਕਰਾਂਗੇ, ਨਹੀਂ ਕਰਨਗੇ ਫਿਰ ਸਾਨੂੰ ਆਜ਼ਾਦ ਉਮੀਦਵਾਰ ਖੜ੍ਹੇ ਕਰਨੇ ਪੈਣਗੇ।
ਆਪਣਾ ਇੱਕ ਮੈਮੋਰੰਡਮ, ਡੈਪੂਟੇਸ਼ਨ ਲੈ ਕੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲਾਂਗੇ। ਆਉਣ ਵਾਲੀ ਇਲੈਕਸ਼ਨ ਜਿਹੜੀ ਉਹ ਐਸਜੀਪੀਸੀ ਦੀ ਆ, ਜਨਰਲ ਸੀਟਾਂ ਦੇ ਉੱਤੇ, ਕਿਉਂਕਿ ਸਾਰੀਆਂ ਹੀ ਜਨਰਲ ਹੁੰਦੀਆਂ ਨੇ ਐਸਜੀਪੀਸੀ ਦੇ ਵਿੱਚ, ਅਸੀਂ ਸਾਰੀਆਂ ਸੀਟਾਂ ਦੇ ਉੱਤੇ ਓਬੀਸੀ ਤੇ ਐਸਸੀ ਸਮਾਜ ਰਲ ਕੇ ਲੜਾਂਗੇ।
ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆ ਰਹੇ ਨੇ ਕਾਰਪੋਰੇਸ਼ਨ ਦੇ, ਉਹਦੇ ਵਿੱਚ ਓਬੀਸੀ ਸਮਾਜ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਸ ਤਰ੍ਹਾਂ ਉਹਨਾਂ ਨੂੰ ਚਲਾਉਣਾ ਤੁਸੀਂ ਔਰ ਕਿਵੇਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ?
ਮੈਂ ਸਾਰੇ ਓਬੀਸੀ ਸਮਾਜ ਨੂੰ ਅਪੀਲ ਕਰਦਾ ਕਿ ਆਉਣ ਵਾਲੀ ਜਿਹੜੀ ਕਾਰਪੋਰੇਸ਼ਨ ਦੇ, ਨਗਰ ਨਿਗਮ ਦੇ ਇਲੈਕਸ਼ਨਾਂ ਨੇ, ਕੌਂਸਲ ਦੇ ਇਲੈਕਸ਼ਨਾਂ ਨੇ, ਉਹਦੇ 'ਚ ਵੱਧ ਤੋਂ ਵੱਧ ਜਿਹੜੀ ਆ ਦਾਅਵੇਦਾਰੀ ਆਪਣੀ ਪੇਸ਼ ਕਰੋ। ਸੰਵਿਧਾਨ ਦੇ ਮੁਤਾਬਕ ਸਾਡੀ 50% ਪੰਜਾਬ ਦੇ ਵਿੱਚ ਹਿੱਸੇਦਾਰੀ ਆ। ਘੱਟ ਤੋਂ ਘੱਟ 50% ਦੇ ਉੱਤੇ ਜਿਹੜੇ ਆ ਸਾਡੇ ਕੈਂਡੀਡੇਟ ਆਉਣੇ ਚਾਹੀਦੇ। ਮੈਂ ਸਾਰੀਆਂ ਪਾਰਟੀਆਂ ਨੂੰ ਚੇਤਾਵਨੀ ਦਿੰਦਾ ਕਿ ਉਹ ਓਬੀਸੀ ਸਮਾਜ ਨੂੰ ਜੇ ਇਗਨੋਰ ਕਰਨਗੇ ਤੇ ਓਬੀਸੀ ਸਮਾਜ 100% ਸੀਟਾਂ ਦੇ ਉੱਤੇ, ਜਿਹੜੀਆਂ ਜਨਰਲ ਸੀਟਾਂ ਨੇ, ਉੱਤੇ ਇਲੈਕਸ਼ਨ ਲੜੂਗਾ। ਸਾਰਾ ਓਬੀਸੀ ਸਮਾਜ ਤਨ ਮਨ ਧਨ ਨਾਲ ਸਾਡੀ ਮਦਦ ਕਰੋ ਤਾਂ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਰਹੀ ਹੈ ਸਾਹਮਣੇ, ਉਹਦੇ 'ਚ ਮੇਅਰ ਜਿਹੜੇ ਆ ਓਬੀਸੀ ਸਮਾਜ ਦੇ ਬਣਨਗੇ ਪੰਜਾਂ ਨਗਰ ਨਿਗਮਾਂ ਦੇ ਵਿੱਚ।
ਓਬੀਸੀ ਸਮਾਜ ਨੂੰ ਕਿੱਥੇ ਖੜੇ ਹੋਣ ਦਾ ਇੱਕ ਹੁੰਗਾਰਾ ਦਿੰਦੇ ਹੋ, ਤੁਹਾਡੇ ਨਾਲ ਲਿੰਕ ਕਰਨ ਜਾਂ ਕਿਸ ਜਗ੍ਹਾ ਤੇ ਆ ਕੇ ਕਿਸ ਤਰ੍ਹਾਂ ਮਿਲਣ ਤੁਹਾਨੂੰ, ਜਦੋਂ ਰਹਿਨੁਮਾਈ ਜਾਂ ਕੋਈ ਆਗੂ ਮਿਲ ਸਕੇ ਉਹਨਾਂ ਨੂੰ?
ਓਬੀਸੀ ਸਮਾਜ ਨੂੰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸਾਡੀਆਂ ਨੇ, ਨੁਮਾਇੰਦੇ ਸਾਡੇ ਹਰ ਵਾਰਡ 'ਚ ਨੇ, ਹਰ ਪਿੰਡ ਦੇ ਵਿੱਚ ਨੇ। ਉਹ ਜਿਹੜੇ ਲੋਕ ਹੈ, ਆਪ ਲਾਮਬੰਦ ਹੋ ਕੇ ਓਬੀਸੀ ਸਮਾਜ ਸਾਡੇ ਸਾਥੀਆਂ ਨਾਲ ਸੰਪਰਕ ਕਰਨ। ਜਿਵੇਂ ਮੈਂ ਅੰਮ੍ਰਿਤਸਰ 'ਚ, ਮੱਲੀ ਸਾਹਿਬ ਅੰਮ੍ਰਿਤਸਰ 'ਚ ਨੇ, ਸੱਗੂ ਸਾਹਿਬ ਅੰਮ੍ਰਿਤਸਰ 'ਚ ਨੇ, ਆਪਣੇ ਸਫਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਨੇ। ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਸਾਡੇ ਓਬੀਸੀ ਨੁਮਾਇੰਦੇ ਨੇ। ਓਬੀਸੀ ਸਮਾਜ ਉਹਨਾਂ ਨਾਲ ਸੰਪਰਕ ਕਰੇ, ਅਸੀਂ ਵੀ ਡੋਰ ਟੂ ਡੋਰ ਜਾ ਕੇ ਉਹਨਾਂ ਨਾਲ ਸੰਪਰਕ ਕਰਾਂਗੇ।
ਆਉਣ ਵਾਲੇ ਦਿਨਾਂ ਵਿੱਚ ਆਗੂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਕਾਰਪੋਰੇਸ਼ਨ ਇਲੈਕਸ਼ਨਾਂ ਵਿੱਚ ਓਬੀਸੀ ਸਮਾਜ ਨੂੰ ਜੇ ਕਾਰਪੋਰੇਸ਼ਨ ਦੇ ਪਾਰਟੀਆਂ ਨਹੀਂ ਸੀਟਾਂ ਦਿੰਦੀਆਂ, ਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਓਬੀਸੀ ਸਮਾਜ ਸਮਰਥਨ ਦੇਗਾ?
ਮੈਂ ਓਬੀਸੀ ਸਮਾਜ ਨੂੰ ਕਹਿੰਦਾ ਕਿ ਤੁਸੀਂ ਇਹਨਾਂ ਦੇ ਮੂੰਹ ਵੱਲ ਨਹੀਂ ਵੇਖਣਾ, ਜੇ ਸੀਟਾਂ ਨਹੀਂ ਦਿੰਦੇ ਤਾਂ ਸਮਾਜਵਾਦੀ ਪਾਰਟੀ 100% ਓਬੀਸੀ ਤੇ ਐਸਸੀ ਦੇ ਹੀ ਕੈਂਡੀਡੇਟਾਂ ਨੂੰ ਇਲੈਕਸ਼ਨ ਲੜਾਏਗੀ।
ਵੋਟਰਾਂ ਨੂੰ ਕੀ ਅਪੀਲ ਕਰਦੇ, ਜਿਹੜੇ ਵੋਟਰ ਆਣਗੇ ਉਹ ਓਬੀਸੀ ਸਮਾਜ ਦੇ ਔਰ ਐਸਸੀ ਸਮਾਜ ਦੇ ਨੇ, ਜਿਹੜੇ ਕਿ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਜਿਹੜੇ ਚੁਣਿੰਦਾ ਨੁਮਾਇੰਦੇ ਚੁਣ ਕੇ ਚੱਲ ਜਾਂਦੇ ਨੇ, ਉਹ ਆਪਣੇ ਵਰਗ ਨੂੰ ਭੁੱਲ ਜਾਂਦੇ ਨੇ?
ਜਿਹੜੀ ਸਮਾਜਵਾਦੀ ਪਾਰਟੀ ਦੇ ਪਲੇਟਫਾਰਮ ਹੈ, ਤੁਸੀਂ ਦੇਖਿਆ ਕਿ ਯੂਪੀ ਦੇ ਵਿੱਚ ਸਾਡੇ 37 ਐਮਪੀ ਜਿੱਤੇ ਨੇ। ਸਾਡਾ ਹੁਣ ਮੁੱਖ ਏਜੰਡਾ ਪੂਰੇ ਦੇਸ਼ ਦੇ ਵਿੱਚ ਪੀਡੀਏ ਆ, ਪਛੜਾ, ਦਲਿਤ ਤੇ ਅਲਪਸੰਖਿਅਕ। ਮੈਂ ਇੱਥੇ ਵੀ ਅਪੀਲ ਕਰਦਾ ਕਿ ਵੋਟਰ ਸਾਥੀ ਆਪਣੇ ਆਪਣੇ ਹਲਕੇ 'ਚ ਜਦੋਂ ਵੋਟ ਪਾਉਣ ਜਾਂਦੇ ਆ ਤਾਂ ਉਹ OBC ਸਮਾਜ ਨੂੰ ਵੋਟ ਦੇਣ ਤੇ ਸਾਰੇ OBC ਨੁਮਾਇੰਦਿਆਂ ਨੂੰ ਜਿਹੜੇ ਵੱਖ-ਵੱਖ ਪਾਰਟੀਆਂ 'ਚ ਬੈਠੇ ਆ, ਪਹਿਲਾਂ ਤਾਂ ਮੈਂ ਕਹਿੰਦਾ ਕਿ ਉਹ ਆਪਣੇ ਆਪਣੀ ਪਾਰਟੀਆਂ 'ਚ ਦਾਅਵੇਦਾਰੀ ਕਰਨ। ਜੇਕਰ ਉਹਨਾਂ ਨੂੰ ਉੱਥੇ ਸੀਟਾਂ ਨਹੀਂ ਮਿਲਦੀਆਂ ਗਿਣਤੀ ਦੇ ਮੁਤਾਬਕ, ਤੇ ਫਿਰ ਸਮਾਜਵਾਦੀ ਪਾਰਟੀ ਸਾਰਿਆਂ ਨੂੰ 100% ਟਿਕਟਾਂ ਦੇਵੇਗੀ ਤੇ ਇਲੈਕਸ਼ਨ ਲੜਾਏਗੀ।
ਸਰ, ਜਿਹੜੇ OBC ਸਮਾਜ ਹੈ, OBC ਸਮਾਜ ਦੇ ਬਣਦੇ ਅਹੁਦੇ ਨਹੀਂ ਦਿੱਤੇ ਜਾਂਦੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੈਂ OBC ਸਮਾਜ ਨੂੰ ਅਪੀਲ ਕਰੂੰਗਾ ਕਿ ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਜਿੰਨੀਆਂ ਵੀ ਵੱਖ-ਵੱਖ ਜਥੇਬੰਦੀਆਂ ਨੇ OBC ਸਮਾਜ ਦੀਆਂ, ਭਾਵੇਂ ਉਹ ਧਾਰਮਿਕ ਨੇ, ਜਾਤੀ ਸੰਗਠਨ ਨੇ ਜਾਂ ਸਮਾਜਿਕ ਸੰਗਠਨ ਨੇ, ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਪੰਜਾਬ ਦੀ ਜਿਹੜੀ ਇਹ ਇਲੈਕਸ਼ਨ ਹੈ ਕਾਰਪੋਰੇਸ਼ਨ ਦੀ, ਇਹ ਮੁੱਢਲੀ ਇਲੈਕਸ਼ਨ ਹੈ ਤੇ ਮੁੱਢਲੀ ਇਲੈਕਸ਼ਨ ਤੋਂ ਅਸੀਂ ਮੁੱਢ ਬੰਨ੍ਹੀਏ ਕਿ ਹੁਣ ਤੋਂ ਹੀ ਜਿਹੜਾ ਆਉਣ ਵਾਲਾ 2027 ਦੇ ਵਿੱਚ ਇਲੈਕਸ਼ਨ ਹੈ ਪੰਜਾਬ ਦੀ, ਉਹਦੇ ਲਈ ਕਮਰ ਕੱਸੇ ਕਰੀਏ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ। ਜੇਕਰ ਸਾਨੂੰ ਇਹ ਸਿਆਸੀ ਪਾਰਟੀਆਂ ਬਣਦੀ ਨੁਮਾਇੰਦਗੀ ਨਹੀਂ ਦਿੰਦੀਆਂ ਤਾਂ OBC ਸਮਾਜ ਇਕੱਠਾ ਹੋ ਕੇ 100% ਜਨਰਲ ਸੀਟਾਂ ਦੇ ਉੱਤੇ ਇਲੈਕਸ਼ਨ ਲੜੇਗਾ।
ਹਾਂਜੀ ਸਰ, ਜਿਹੜੀ ਅੱਜ ਮੀਟਿੰਗ ਰੱਖੀ ਗਈ OBC ਸਮਾਜ ਬਾਰੇ, ਉਹਦੇ ਬਾਰੇ ਕੀ ਕਹਿਣਾ ਹੈ?
ਅੱਜ ਅਸੀਂ OBC ਸਮਾਜ ਦੀ ਮੀਟਿੰਗ ਜਿਹੜੀ ਅੰਮ੍ਰਿਤਸਰ ਇੱਥੇ ਆਪਣੇ All India Backward Classes Federation ਦੇ ਹੈੱਡਕੁਆਰਟਰ ਤੇ ਰੱਖੀ ਹੈ। ਇਸ ਮੀਟਿੰਗ ਦੇ ਵਿੱਚ ਅਸੀਂ OBC ਦੇ ਜਿੰਨੇ ਵੀ ਸੰਗਠਨ ਪੰਜਾਬ ਵਿੱਚ ਕੰਮ ਕਰ ਰਹੇ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਵੀ ਪਹਿਲਾਂ ਅਸੀਂ ਇੱਕ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਸਾਡੇ ਜਾਤੀ ਤੌਰ ਤੇ ਸਭਾਵਾਂ ਸੰਗਠਨ ਬਣੇ ਨੇ ਜਾਂ ਸਾਡੇ OBC ਦੇ ਕੋਈ ਫੈਡਰੇਸ਼ਨਾਂ, ਮੋਰਚਾ ਬਣੀਆਂ ਨੇ, ਇਹਨਾਂ ਦੇ ਆਗੂਆਂ ਨੂੰ ਬਿਠਾ ਕੇ ਤੇ ਆਪਾਂ ਕੋਈ ਇਹ ਜਿਹੜਾ ਆਉਣ ਵਾਲਾ ਸਾਡਾ ਚੋਣਾਂ ਦਾ ਮੁੱਦਾ ਹੈ ਜਾਂ ਸਾਡੀ ਜਾਤੀਗਤ ਜਨਗਣਨਾ ਦਾ ਹੈ, ਇਹਦੇ ਤੇ ਅਸੀਂ ਕੋਈ ਵਿਚਾਰ ਵਟਾਂਦਰਾ ਕਰੀਏ। ਅੱਜ ਅਸੀਂ ਸਾਰਿਆਂ ਨੂੰ ਇੱਥੇ ਬੁਲਾਇਆ, ਵਿਚਾਰ ਵਟਾਂਦਰਾ ਕੀਤਾ। ਅਸੀਂ ਇਸ ਮੁੱਦੇ ਤੇ ਪਹੁੰਚੇ ਹਾਂ ਭਈ ਅਸੀਂ ਜਿਹੜੀ ਆਉਣ ਵਾਲੀਆਂ ਇਲੈਕਸ਼ਨਾਂ ਨੇ, ਇਹਦੇ ਵਿੱਚ ਜਿਹੜੀਆਂ ਪਾਰਟੀਆਂ ਨੇ, ਇਹ ਸਾਡੇ ਸਮਾਜ ਨੂੰ ਬਣਦੀ ਜਿਹੜੀ ਹੈ ਹਿੱਸੇਦਾਰੀ, ਨੁਮਾਇੰਦਗੀ ਦੇਣ, ਜਦ ਕਿ ਇਹ 2% ਤੋਂ ਵੱਧ ਸਾਡੇ ਸਮਾਜ ਨੂੰ ਨਹੀਂ ਦੇ ਰਹੀਆਂ, ਲੇਕਿਨ ਯੂਜ਼ ਸਾਡੇ ਸਮਾਜ ਨੂੰ ਕਰ ਰਹੀਆਂ। ਪੰਜਾਬ ਵਿੱਚ ਅਸੀਂ 45% ਤੋਂ ਵੱਧ ਹਾਂ। 45% ਤੋਂ ਵੱਧ ਹੋਣ ਦੇ ਨਾਤੇ ਸਾਡੀਆਂ MLA ਸੀਟਾਂ ਵੀ ਵੱਧ ਬਣਦੀਆਂ ਨੇ ਤੇ ਕੌਂਸਲਰ ਸੀਟਾਂ ਵੀ ਸਾਡੀਆਂ ਬਣਦੀਆਂ ਨੇ, ਨਗਰ ਨਿਗਮ ਵਿੱਚ ਵੀ ਸਾਡੇ ਹੱਕ ਬਣਦੇ ਨੇ। ਇਹਨਾਂ ਦੇ ਲੈਣ ਵਾਸਤੇ ਅਸੀਂ ਇਕੱਠੇ ਹੋਏ।
ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਮਾਜ ਹੈ, ਉਹਨਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹੋ, ਉਹਨਾਂ ਦੇ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਤੁਹਾਡੇ ਨਾਲ ਜੁੜਨ ਤੇ ਲੋਕਾਂ ਨੂੰ, ਵੋਟਰਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਜਿਹੜਾ ਇਹ ਤੁਸੀਂ ਸਵਾਲ ਕੀਤਾ ਹੈਗਾ, ਆਲਰੇਡੀ ਜਿਹੜਾ OBC ਹੈ, ਅੱਜ ਉਹ OBC ਨਹੀਂ ਰਹਿ ਗਿਆ। OBC ਇੱਕ ਜਾਗਰੂਕ ਸਮਾਜ ਹੈ। ਸਿਰਫ ਸਾਡੀ ਜਿਹੜੀ ਜਿੰਨੇ ਵੀ ਸੰਗਠਨ ਕੰਮ ਕਰ ਰਹੇ ਨੇ, ਉਹ ਬਹੁਤ ਜ਼ਿਆਦਾ ਹਾਈ ਲੈਵਲ ਤੌਰ ਤੇ ਗਰਾਊਂਡ ਪੱਧਰ ਤੋਂ ਲੈ ਕੇ ਤੇ ਉੱਪਰ ਤੱਕ ਅਸੀਂ ਇਹ ਲੜਾਈ ਲੜਦੇ ਪਏ ਹਾਂ। ਸਾਡਾ ਅੱਜ OBC ਸਮਾਜ ਜਿਹੜਾ ਜਾਗਰੂਕ ਸਮਾਜ ਹੈ, ਮੈਂ ਇਹ ਕਹਿਣਾ ਕਿਉਂਕਿ ਸਾਡੇ ਬਲਾਕ ਪ੍ਰਧਾਨ ਵੀ ਨੇ, ਜ਼ਿਲ੍ਹੇ ਪ੍ਰਧਾਨ ਵੀ ਨੇ, ਸਾਰੇ ਆਪੋ ਆਪਣੀ ਜਗ੍ਹਾ ਕੰਮ ਕਰਦੇ ਪਏ ਨੇ। ਇਹ ਸਾਡਾ ਇੱਕ ਜਾਗਰੂਕ ਸਮਾਜ ਹੈ।